ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਆਪਣੇ ਬੱਚਿਆਂ ਦੇ ਵਿਆਹ ਦੀ ਵਰਗੀ ਸਮੱਸਿਆ ਤੋਂ ਪਰੇਸ਼ਾਨ ਹੋ, ਉਹਨਾਂ ਦੇ ਵਿਆਹ ਨਹੀਂ ਹੋ ਰਹੇ, ਮਨ ਭਾਉਂਦਾ ਉਹਨਾਂ ਨੂੰ ਵਰ ਨਹੀਂ ਮਿਲ ਰਿਹਾ, ਤਾਂ ਤੁਸੀਂ ਇਸ ਜਗ੍ਹਾ ਤੇ ਤੁਸੀਂ ਸ਼ਨੀਵਾਰ ਦੇ ਦਿਨ ਸਰ੍ਹੋਂ ਦੇ ਤੇਲ ਦਾ ਇੱਕ ਪਰੌਂਠਾ ਬਣਾ ਲੈਣਾ ਹੈ, ਇਸ ਜਗ੍ਹਾ ਤੇ ਰੱਖ ਦੇਣਾ ਹੈ। ਤਾਂ ਦੇਖ ਲੈਣਾ ਉਸ ਉਪਾਅ ਨੂੰ ਕਰਦਿਆਂ ਸਾਰ ਹੀ ਉਸ ਵਿਅਕਤੀ ਦਾ ਜਲਦੀ ਹੀ ਵਿਆਹ ਹੋ ਜਾਵੇਗਾ ਤੇ ਮਨ ਚਾਹਿਆ ਵਰ ਉਸ ਨੂੰ ਮਿਲ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਸਾਰੇ ਫਾਇਦੇ ਮਿਲ ਜਾਣਗੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦੇਣਾ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਜੋ ਘਰ ਦੇ ਵਿੱਚ ਹੀ ਕਰਨਾ ਹੈ ਉਹ ਲੈ ਕੇ ਆਏ ਹਾਂ। ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਰਿਸ਼ਤਾ ਨਹੀਂ ਹੋ ਰਿਹਾ, ਜੋ ਪਰੇਸ਼ਾਨ ਹਨ, ਦੁਖੀ ਰਹਿੰਦੇ ਹਨ, ਜਿਨ੍ਹਾਂ ਨੂੰ ਚਿੰਤਾ ਵਿਆਹ ਦੀ ਲੱਗੀ ਰਹਿੰਦੀ ਹੈ, ਇਹ ਅੱਜ ਦੀ ਵੀਡੀਓ ਉਹਨਾਂ ਦੇ ਲਈ ਬਹੁਤ ਹੀ ਮਹੱਤਵਪੂਰਨ ਅਤੇ ਖਾਸ ਹੋਣ ਵਾਲੀ ਹੈ। ਸਾਧ ਸੰਗਤ ਜੀ, ਸ਼ਨੀਵਾਰ ਨੂੰ ਤੁਸੀਂ ਸਰ੍ਹੋਂ ਦੇ ਤੇਲ ਦਾ ਪਰੌਂਠਾ ਬਣਾ ਲੈਣਾ ਹੈ, ਇਸ ਉਪਾਅ ਨੂੰ ਜ਼ਰੂਰ ਕਰ ਲੈਣਾ ਹੈ। ਤਾਂ ਦੇਖ ਲੈਣਾ ਤੁਹਾਡਾ ਵਿਆਹ ਵੀ ਹੋ ਜਾਵੇਗਾ, ਰਿਸ਼ਤਾ ਵੀ ਹੋ ਜਾਵੇਗਾ ਤੇ ਮਨ ਚਾਹਿਆ ਵਰ ਵੀ ਮਿਲ ਜਾਵੇਗਾ। ਜਿਨ੍ਹਾਂ ਦੇ ਰਿਸ਼ਤਿਆਂ ਦੇ ਵਿੱਚ ਰੁਕਾਵਟ ਆ ਰਹੀ ਹੈ ਉਹ ਵੀ ਨਹੀਂ ਆਵੇਗੀ। ਇਸ ਉਪਾਅ ਨੂੰ ਕਿਵੇਂ ਅਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਸੰਗਤ ਜੀ, ਇਹ ਸਾਰੀ ਹੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ। ਸਾਧ ਸੰਗਤ ਜੀ, ਜੇਕਰ ਮਾਤਾ ਪਿਤਾ ਨੂੰ ਲੱਗਦਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਰਿਸ਼ਤਾ ਨਹੀਂ ਹੋ ਰਿਹਾ, ਕੁਝ ਜ਼ਿਆਦਾ ਹੀ ਦੇਰ ਹੋ ਰਹੀ ਹੈ, ਤਾਂ ਰਿਸ਼ਤਿਆਂ ਦੇ ਵਿੱਚ ਰੁਕਾਵਟ ਪੈ ਰਹੀ ਹੈ, ਜਾਂ ਫਿਰ ਬੱਚਿਆਂ ਨੂੰ ਖੁਦ ਹੀ ਲੱਗਦਾ ਹੈ ਕਿ ਸਾਡਾ ਰਿਸ਼ਤਾ ਨਹੀਂ ਹੋ ਰਿਹਾ, ਸਾਨੂੰ ਕੋਈ ਰਿਸ਼ਤਾ ਹੀ ਨਹੀਂ ਆ ਰਿਹਾ, ਜਿਸ ਦੇ ਕਰਕੇ ਸਾਡੀ ਉਮਰ ਲੰਘ ਰਹੀ ਹੈ ਤੇ ਹੁਣ ਸਾਨੂੰ ਕੋਈ ਆਸ ਉਮੀਦ ਵੀ ਨਹੀਂ ਰਹੀ, ਸਾਡੇ ਲਈ ਕੋਈ ਵਧੀਆ ਘਰ ਪਰਿਵਾਰ ਰਿਸ਼ਤਾ ਆਵੇਗਾ, ਤਾਂ ਸਾਧ ਸੰਗਤ ਜੀ, ਉਸ ਦੇ ਲਈ ਤੁਸੀਂ ਇੱਕ ਉਪਾਅ ਸ਼ਨੀਵਾਰ ਦੇ ਦਿਨ ਕਰਨਾ ਹੈ। ਕਿਸੇ ਵੀ ਸ਼ਨੀਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਕੋਈ ਬਹੁਤਾ ਪਾਠ ਪੂਜਾ ਕਰਨ ਦੀ ਵੀ ਜ਼ਰੂਰਤ ਨਹੀਂ ਹੋਵੇਗੀ, ਕਿਉਂਕਿ ਬਹੁਤੀ ਸਮੱਗਰੀ ਵੀ ਨਹੀਂ ਲੈਣੀ। ਬਹੁਤ ਹੀ ਜ਼ਿਆਦਾ ਸਿੰਪਲ ਤੇ ਘਰੇਲੂ ਇਹ ਉਪਾਅ ਹੈ। ਇਸ ਤੋਂ ਇਲਾਵਾ ਜੇਕਰ ਸਮੇਂ ਦੀ ਗੱਲ ਕਰੀਏ ਤਾਂ ਸੰਗਤ ਜੀ, ਤੁਸੀਂ ਕਿਸੇ ਵੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਵੱਡੀ ਗੱਲ, ਖਾਸ ਗੱਲ, ਤੁਸੀਂ ਆਪਣੇ ਘਰ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਕੋਈ ਵੀ ਲੋੜ ਨਹੀਂ ਹੈ। ਬਸ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ, ਕਿਉਂਕਿ ਕਈ ਵਾਰ ਜਦੋਂ ਕਿਸੇ ਵੀ ਕੰਮ ਦੇ ਵਿੱਚ ਸਾਡੇ ਦੇਰੀ ਹੁੰਦੀ ਹੈ, ਦੇਰੀ ਦੇ ਕਾਰਨ ਕਈ ਵਾਰ ਸ਼ਨੀਦੇਵ ਹੁੰਦੇ ਹਨ, ਭਾਵ ਕਿਸੇ ਵੀ ਗ੍ਰਹਿ ਦੇ ਨਾਲ ਕਿਉਂ ਨਾ ਬੈਠੇ ਹੋਣ, ਤੇ ਸੰਗਤ ਜੀ ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਜਾਂ ਫਿਰ ਰਿਸ਼ਤੇ ਨੂੰ ਲੈ ਕੇ ਦੇਰੀ ਜ਼ਰੂਰ ਪੈਂਦੀ ਹੈ।
ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰ ਲਓਗੇ ਤਾਂ ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਡੇ ਨਾਲ ਜੋ ਹੋਵੇਗਾ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਸਭ ਕੁਝ ਤੁਹਾਡੇ ਲਈ ਸ਼ੁਭ ਹੋਵੇਗਾ। ਜਦੋਂ ਕਿਸੇ ਵੀ ਕੰਮ ਦੇ ਵਿੱਚ ਸਾਡੇ ਰੁਕਾਵਟ ਆਉਂਦੀ ਹੈ ਤਾਂ ਸਾਡਾ ਮਨ ਉਦਾਸ ਹੋ ਜਾਂਦਾ ਹੈ। ਉਸ ਵੇਲੇ ਅਸੀਂ ਹਿੰਮਤ ਹਾਰ ਕੇ ਬੈਠ ਜਾਂਦੇ ਹਾਂ। ਸਾਨੂੰ ਇਸ ਤਰ੍ਹਾਂ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਪਤਾ ਨਹੀਂ ਸਾਡਾ ਇਹ ਕੰਮ ਹੋਵੇਗਾ ਵੀ ਜਾਂ ਨਹੀਂ, ਭਾਵੇਂ ਕਿਸੇ ਵੀ ਤਰੀਕੇ ਦਾ ਉਹ ਕੰਮ ਕਿਉਂ ਨਾ ਹੋਵੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਆਹ ਨੂੰ ਲੈ ਕੇ ਜੋ ਦੇਰੀ ਹੋਣੀ, ਜਿਸ ਦੇ ਨਾਲ ਮਾਤਾ ਪਿਤਾ ਤੇ ਬਹੁਤੇ ਬੱਚੇ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਹਨ। ਤੇ ਸੰਗਤ ਜੀ, ਸਭ ਤੋਂ ਵੱਡੀ ਗੱਲ ਕਿ ਵਿਆਹ ਨੂੰ ਲੈ ਕੇ ਨੁਕਸਾਨ ਦੀ ਹੈ ਕਿ ਬੱਚਿਆਂ ਦੀ ਜਿਹੜੀ ਉਮਰ ਹੈ ਉਹ ਨਿਕਲ ਜਾਂਦੀ ਹੈ, ਤੇ ਇਸ ਕਰਕੇ ਤੁਸੀਂ ਇਸ ਉਪਾਅ ਨੂੰ ਵਾਰ-ਵਾਰ ਜ਼ਰੂਰ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਇਸ ਉਪਾਅ ਨੂੰ ਬੱਚੇ ਵੀ ਕਰ ਸਕਦੇ ਹਨ, ਮਾਪੇ ਵੀ ਕਰ ਸਕਦੇ ਹਨ। ਜੇਕਰ ਬੱਚਾ ਕਰਨਾ ਚਾਹੁੰਦਾ ਹੈ ਤਾਂ ਉਹ ਵੀ ਕਰ ਸਕਦਾ ਹੈ। ਜੇਕਰ ਬੱਚਾ ਨਹੀਂ ਕਰਨਾ ਚਾਹੁੰਦਾ ਤਾਂ ਉਹਨਾਂ ਦੇ ਮਾਤਾ-ਪਿਤਾ ਇਸ ਉਪਾਅ ਨੂੰ ਕਰ ਸਕਦੇ ਹਨ। ਸੋ ਇਸੇ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਸ਼ਨੀਵਾਰ ਦੇ ਦਿਨ 11 ਪਤਾਸੇ ਲੈ ਲੈਣੇ ਹਨ। ਜਿਵੇਂ ਕਿ ਆਪਾਂ ਨੂੰ ਗੁਰਦੁਆਰਾ ਸਾਹਿਬ ਤੋਂ ਪਤਾਸਿਆਂ ਦਾ ਪ੍ਰਸ਼ਾਦ ਮਿਲਦਾ ਹੈ, ਉਹ ਪਤਾਸੇ ਤੁਸੀਂ 11 ਲੈਣੇ ਹਨ। ਪਰ ਜੇਕਰ ਕੋਈ ਨਹੀਂ ਜਾਣਦਾ ਕਿ ਪਤਾਸੇ ਹੁੰਦੇ ਕੀ ਹਨ, ਉਹਨਾਂ ਨੂੰ ਨਹੀਂ ਪਤਾ, ਤਾਂ ਉਹ 11 ਚੁਟਕੀਆਂ ਚੀਨੀ ਦੀਆਂ ਵੀ ਲੈ ਸਕਦੇ ਹਨ। ਜਿਵੇਂ ਕਿ ਥੋੜ੍ਹੀ ਥੋੜ੍ਹੀ ਕਰਕੇ ਇੱਕ ਚੁਟਕੀ ਪਾ ਲਈ, ਦੂਸਰੀ, ਇਸੇ ਤਰੀਕੇ ਦੇ ਨਾਲ ਚੀਨੀ ਦਾ ਇਸਤੇਮਾਲ ਕਰ ਸਕਦੇ ਹਨ। ਪਤਾਸੇ ਵੀ ਚੀਨੀ ਦੇ ਹੀ ਬਣੇ ਹੁੰਦੇ ਹਨ, ਇਸ ਕਰਕੇ ਤੁਸੀਂ ਜੇਕਰ ਉਹਨਾਂ ਨੂੰ ਪਤਾਸੇ ਕਿੱਧਰੋਂ ਵੀ ਮਿਲ ਜਾਂਦੇ ਹਨ ਤਾਂ ਉਹ ਵੀ ਲੈ ਕੇ ਜਾ ਸਕਦੇ ਹੋ। ਫਿਰ ਤੁਸੀਂ ਨਹੀਂ ਤਾਂ ਚੀਨੀ ਦਾ ਇਸਤੇਮਾਲ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ, ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਚਾਹੁੰਦੇ ਹੋ, ਜਦੋਂ ਵੀ ਤੁਹਾਡਾ ਮਨ ਹੋਵੇ ਉਦੋਂ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਸਮੇਂ ਦੀ ਕੋਈ ਵੀ ਪਾਬੰਦੀ ਨਹੀਂ ਹੈ। ਤੁਹਾਡੇ ਘਰ ਵਿੱਚ ਰੋਟੀ ਬਣਾਉਣ ਦੇ ਲਈ ਜੋ ਆਟਾ ਗੁੰਨਿਆ ਹੋਵੇਗਾ, ਉਸ ਆਟੇ ਦੇ ਵਿੱਚ ਤੁਸੀਂ ਇੱਕ ਵੱਡਾ ਸਾਰਾ ਪੇੜਾ ਬਣਾ ਲੈਣਾ ਹੈ। ਪੇੜਾ ਥੋੜ੍ਹਾ ਜਿਹਾ ਵੱਡਾ ਲੈਣਾ ਹੈ ਜਿਸ ਦੀਆਂ ਦੋ ਰੋਟੀਆਂ ਹੋਣ। ਪੇੜਾ ਲੈਣ ਤੋਂ ਬਾਅਦ ਉਸ ਵਿੱਚ ਤੁਸੀਂ ਇੱਕ ਰੋਟੀ ਬਣਾਉਣੀ ਹੈ। ਉਸ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਚੋਪੜ ਦੇਣਾ ਹੈ। ਤੁਸੀਂ ਘਿਓ ਬਿਲਕੁਲ ਵੀ ਨਹੀਂ ਲਗਾਉਣਾ। ਤੁਸੀਂ ਰੋਟੀ ਨੂੰ ਬਣਾਉਂਦੇ ਸਮੇਂ ਸਰ੍ਹੋਂ ਦੇ ਤੇਲ ਦੀ ਵਰਤੋਂ ਕਰਨੀ ਹੈ। ਇਸ ਦੇ ਨਾਲ ਜੋ ਪਰੌਂਠਾ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾ ਲਓਗੇ, ਉਸ ਦਾ ਕਲਰ ਵੀ ਥੋੜ੍ਹਾ ਜਿਹਾ ਪੀਲਾ ਪੀਲਾ ਹੀ ਹੋਣਾ ਚਾਹੀਦਾ ਹੈ। ਇਸ ਕਰਕੇ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਦੋਵਾਂ ਹੀ ਪਾਸਿਆਂ ਤੋਂ ਸਰ੍ਹੋਂ ਦਾ ਤੇਲ ਲਗਾ ਕੇ ਤੁਸੀਂ ਪਰੌਂਠਾ ਤਿਆਰ ਕਰ ਲੈਣਾ ਹੈ। ਤੁਸੀਂ ਜਿਹੜਾ ਪਰੌਂਠਾ ਬਣਾ ਰਹੇ ਸੀ ਉਸ ਦਾ ਆਕਾਰ ਜਿੱਡਾ ਮਰਜ਼ੀ ਹੋ ਜਾਵੇ, ਤਿਕੋਣਾ ਜਾਂ ਫਿਰ ਗੋਲ, ਬਸ ਇਸ ਗੱਲ ਦਾ ਧਿਆਨ ਰੱਖੋ ਕਿ ਸਰ੍ਹੋਂ ਦੇ ਤੇਲ ਦੇ ਨਾਲ ਪਰੌਂਠੇ ਨੂੰ ਤਿਆਰ ਕਰੋ। ਸੋ ਸੰਗਤ ਜੀ, ਇਸ ਤਰ੍ਹਾਂ ਪਰੌਂਠਾ ਤਿਆਰ ਕਰਨ ਤੋਂ ਬਾਅਦ ਬਾਅਦ ਦੇ ਵਿੱਚ ਜਿਹੜੇ ਤੁਸੀਂ 11 ਪਤਾਸੇ ਲਏ ਹੋਣਗੇ, ਉਹਨਾਂ ਪਤਾਸਿਆਂ ਨੂੰ ਇਸ ਪਰੌਂਠੇ ਦੇ ਉੱਪਰ ਰੱਖ ਦੇਣਾ ਹੈ। ਜੇਕਰ ਤੁਹਾਡੇ ਕੋਲ ਤੁਹਾਡੇ ਕਿਤੇ ਪਤਾਸੇ ਨਹੀਂ ਮਿਲਦੇ ਤਾਂ ਪਤਾਸਿਆਂ ਦਾ ਜੂਸ, ਤਾਂ ਤੁਸੀਂ ਚੀਨੀ ਵੀ ਲੈ ਸਕਦੇ ਹੋ। ਜਿਨ੍ਹਾਂ ਨੂੰ ਪਤਾਸਿਆਂ ਦੇ ਬਾਰੇ ਨਹੀਂ ਪਤਾ, ਉਹ ਚੀਨੀ ਦਾ ਇਸਤੇਮਾਲ ਕਰ ਸਕਦੇ ਹਨ। ਇਸੇ ਹੀ ਤਰ੍ਹਾਂ 11 ਜਿਹੜੇ ਪਤਾਸੇ ਹੁੰਦੇ ਹਨ ਰੋਟੀ ਤੇ ਰੱਖ ਲੈਣੇ ਹਨ। ਉਸ ਨੂੰ ਪਲੇਟ ਵਿੱਚ ਰੱਖ ਕੇ ਸ਼ੰਕਰ ਭਗਵਾਨ ਦੀ ਫੋਟੋ ਫਿਰ ਮੂਰਤੀ ਦੇ ਅੱਗੇ ਤੁਸੀਂ ਜਾਂ ਪਾਠ ਵਾਲੇ ਕਮਰੇ ਦੇ ਵਿੱਚ ਰੱਖ ਕੇ ਬੈਠ ਜਾਣਾ ਹੈ।
ਉੱਥੇ ਹੀ ਇਸ ਪਰੌਂਠੇ ਨੂੰ ਨਾਲ ਲੈ ਕੇ ਜਾਓ ਤੇ ਉੱਥੇ ਹੀ ਇੱਕ ਦੀਵਾ ਜਗਾਉਣਾ ਹੈ। ਜਿਹੜਾ ਤੁਸੀਂ ਦੀਵਾ ਜਗਾਉਣਾ ਹੈ, ਸਰ੍ਹੋਂ ਦੇ ਤੇਲ ਦਾ ਹੀ ਜਗਾਉਣਾ ਹੈ। ਉੱਥੇ ਦੀਵਾ ਜਗਾ ਕੇ ਜਿਹੜੇ ਪਰੌਂਠੇ ਵਾਲੀ ਪਲੇਟ ਹੈ, ਇਹ ਹੱਥ ਵਿੱਚ ਲੈ ਕੇ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਅਰਦਾਸ ਬੇਨਤੀ ਕਰਨੀ ਹੈ ਪਰਮਾਤਮਾ ਦੇ ਅੱਗੇ ਕਿ ਜਿਹੜੇ ਵੀ ਤੁਹਾਡੇ ਬੱਚੇ ਦੇ ਗ੍ਰਹਿ ਦੋਸ਼ ਹਨ, ਪਿੱਤਰ ਦੋਸ਼ ਹਨ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਹੈ, ਕੋਈ ਪ੍ਰੋਬਲਮ ਹੈ ਉਹਨਾਂ ਦੇ ਗ੍ਰਹਿ ਤੇ, ਜਿਸ ਕਰਕੇ ਉਹਨਾਂ ਦੀਆਂ ਰਿਸ਼ਤੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਇਹ ਸਾਰੀਆਂ ਹੀ ਪ੍ਰੋਬਲਮ ਇੱਕੋ ਸਾਰ ਹੀ ਦੂਰ ਹੋ ਜਾਣਗੀਆਂ। ਸੋ ਸੰਗਤ ਜੀ, ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨ ਤੋਂ ਬਾਅਦ ਜਿਹੜਾ ਤੁਸੀਂ ਪਰੌਂਠਾ ਹੈ, ਉੱਪਰ 11 ਪਤਾਸੇ ਰੱਖੇ ਸਨ, ਉਹ ਤੁਸੀਂ ਪਲੇਟ ਵਾਲਾ ਜਿਹੜੇ ਤੁਹਾਡੇ ਬੱਚੇ ਦਾ ਰਿਸ਼ਤਾ ਨਹੀਂ ਹੋ ਰਿਹਾ ਜਾਂ ਵਿਆਹ ਦੇ ਵਿੱਚ ਦੇਰੀ ਆ ਰਹੀ ਹੈ, ਚਾਹੇ ਉਹ ਲੜਕਾ ਹੈ ਜਾਂ ਲੜਕੀ ਹੈ, ਉਹਦੇ ਸਿਰ ਦੇ ਉੱਤੋਂ ਦੀ 7 ਵਾਰ ਵਾਰ ਦੇਣੇ ਹਨ। ਇਸ ਪਰੌਂਠੇ ਨੂੰ 7 ਵਾਰ ਵਾਰਨ ਤੋਂ ਬਾਅਦ ਇਹ ਨਹੀਂ ਕਿ ਬੱਚੇ ਦੇ ਘਰ ਵਿੱਚ ਹੀ ਜੇਕਰ ਨਹੀਂ ਹੈ ਤਾਂ ਉਹਨਾਂ ਦੀ ਫੋਟੋ ਤੁਹਾਡੇ ਕੋਲ ਹੋਵੇਗੀ, ਉਸ ਫੋਟੋ ਦੇ ਉੱਪਰੋਂ ਵੀ 7 ਵਾਰ ਵਾਰ ਸਕਦੇ ਹੋ। ਅਤੇ ਇਸ ਨੂੰ ਵਾਰਨ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਜੇਕਰ ਕੋਈ ਵੀ ਗਾਂ ਹੈ, ਉਸ ਨੂੰ ਖਵਾ ਸਕਦੇ ਹੋ। ਜੇਕਰ ਘਰ ਦੇ ਵਿੱਚ ਗਾਂ ਨਹੀਂ ਹੈ ਤਾਂ ਬਾਹਰ ਵੀ ਤੁਹਾਨੂੰ ਜਿੱਧਰੇ ਵੀ ਕੋਈ ਵੀ ਪਸ਼ੂ ਮਿਲਦਾ ਹੈ, ਤੁਹਾਨੂੰ ਕੋਈ ਵੀ ਗਾਂ ਮਿਲਦੀ ਹੈ ਤਾਂ ਉਸ ਨੂੰ ਖਵਾ ਸਕਦੇ ਹੋ। ਇਸ ਤੋਂ ਇਲਾਵਾ ਜਿਹੜੇ ਲੋਕ ਵੱਡੇ ਸ਼ਹਿਰਾਂ ਵਿੱਚ ਰਹਿੰਦੇ ਹਨ, ਉਹ ਅਵਾਰਾ ਪਸ਼ੂ ਨੂੰ ਦੇਖਣ ਤਾਂ ਉਹਨਾਂ ਨੂੰ ਖਵਾ ਸਕਦੇ ਹਨ, ਤਾਂ ਉਹ ਅਗਲੇ ਦੱਸੇ ਹੋਏ ਤਰੀਕਿਆਂ ਦੇ ਨਾਲ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਦੂਸਰਾ ਤਰੀਕਾ ਇਹ ਹੈ ਜੀ, ਜੇਕਰ ਤੁਹਾਡੇ ਘਰ ਦੀ ਛੱਤ ਦੇ ਉੱਪਰ ਜਾਂ ਫਿਰ ਕੋਈ ਐਸੀ ਜਗ੍ਹਾ ਤੁਹਾਨੂੰ ਪਤਾ ਹੈ ਜਿੱਥੇ ਬਹੁਤ ਜ਼ਿਆਦਾ ਪੰਛੀ ਆਉਂਦੇ ਹਨ, ਕੋਈ ਗਾਰਡਨ ਹੈ, ਚਿੜੀਆਂ ਕਾਂ ਬਹੁਤ ਜ਼ਿਆਦਾ ਉੱਥੇ ਆਉਂਦੇ ਹਨ, ਤਾਂ ਤੁਸੀਂ ਇਹ ਪਰੌਂਠਾ ਤਿਆਰ ਕੀਤਾ ਹੋਇਆ ਉੱਪਰ ਪਤਾਸੇ ਜਿਹੜੇ ਰੱਖੇ ਹਨ ਉਹ ਭੋਰ ਕੇ ਚੂਰੀ ਬਣਾ ਕੇ ਪਾ ਸਕਦੇ ਹੋ, ਜਿੱਥੇ ਵੀ ਜ਼ਿਆਦਾ ਪੰਛੀ ਆਉਂਦੇ ਹੋਣ ਤੁਹਾਡੇ ਘਰ ਵਿੱਚ ਜਾਂ ਤੁਹਾਡੇ ਘਰ ਦੀ ਛੱਤ 'ਤੇ। ਸਾਧ ਸੰਗਤ ਜੀ, ਇਸ ਵਿੱਚ ਕੋਈ ਵੀ ਵਹਿਮ ਭਰਮ ਨਹੀਂ ਹੈ। ਇਹ ਚਿੜੀਆਂ ਜਨੌਰਾਂ ਨੂੰ ਪਾਉਣ ਦੇ ਨਾਲ ਜਿਹੜੀਆਂ ਉਹਨਾਂ ਦੇ ਵੱਲੋਂ ਅਸੀਸਾਂ ਮਿਲਣਗੀਆਂ, ਕਿਸੇ ਭੁੱਖੇ ਦਾ ਢਿੱਡ ਭਰ ਜਾਵੇਗਾ, ਉਸਦੇ ਮਨ ਚੋਂ ਨਿਕਲੀ ਅਸੀਸ ਹੀ ਤੁਹਾਡੇ ਲਈ ਬੜੀ ਲਾਭਕਾਰੀ ਸਾਬਤ ਹੋ ਜਾਵੇਗੀ। ਤੇ ਤੁਸੀਂ ਆਪਣੇ ਘਰ ਦੇ ਵਿੱਚ ਇਸ ਪਰੌਂਠੇ ਨੂੰ ਵੀ ਪਾ ਸਕਦੇ ਹੋ, ਬਾਹਰ ਜਿੱਥੇ ਵੀ ਤੁਹਾਨੂੰ ਸਹੀ ਲੱਗੇ ਉੱਥੇ ਪਾ ਸਕਦੇ ਹੋ, ਜਿੱਥੇ ਲੱਗੇ ਕਿ ਪੰਛੀ ਆਉਂਦੇ ਹੋਣ। ਤੁਹਾਨੂੰ ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਹੀ ਜ਼ਿਆਦਾ ਲਾਭ ਹੋਵੇਗਾ। ਇਸ ਤੋਂ ਇਲਾਵਾ ਸੰਗਤ ਜੀ, ਤੀਸਰਾ ਤਰੀਕਾ ਕਿ ਸਰ੍ਹੋਂ ਦੇ ਤੇਲ ਦਾ ਜਿਹੜਾ ਪਰੌਂਠਾ ਤੁਸੀਂ ਬਣਾਇਆ ਹੈ, ਉਹਦੇ ਜਿਹੜੇ ਪਤਾਸੇ ਰੱਖੇ ਹਨ ਉਹਨਾਂ ਦੀ ਚੂਰੀ ਭੋਰ ਕੇ ਇਹਨਾਂ ਨੂੰ ਘਰ ਤੋਂ ਬਾਹਰ ਕਿਤੇ ਪਿੱਪਲ ਦੇ ਦਰਖਤ ਜਿੱਥੇ ਵੀ ਦਿਖਦਾ ਹੋਵੇ, ਉੱਥੇ ਕੀੜੀਆਂ ਦਾ ਭੌਣ ਹੋਵੇ, ਉੱਥੇ ਵੀ ਤੁਸੀਂ ਇਹ ਪਰੌਂਠਾ ਪਾ ਸਕਦੇ ਹੋ। ਪਿੱਪਲ ਦੇ ਦਰਖਤ ਦੇ ਥੱਲੇ ਵੀ ਤੁਸੀਂ ਪਾ ਸਕਦੇ ਹੋ। ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਉਪਾਅ ਸਹੀ ਲੱਗੇ ਤੁਸੀਂ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਵਿੱਚ ਬੈਠੇ ਬੈਠੇ ਹੀ ਕਰ ਸਕਦੇ ਹੋ ਕਿਸੇ ਵੀ ਸਮੇਂ, ਬਸ ਦਿਨ ਸ਼ਨੀਵਾਰ ਦਾ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਕਰ ਰਹੇ ਹੋ ਤਾਂ ਧਿਆਨ ਰੱਖੋ, ਹਨੇਰਾ ਹੋਣ ਤੋਂ ਪਹਿਲਾਂ ਇਸ ਉਪਾਅ ਨੂੰ ਕੰਪਲੀਟ ਕਰ ਲਓ, ਤੁਹਾਨੂੰ ਫਲ ਮਿਲ ਜਾਵੇਗਾ। ਤੇ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।